ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਉਹ ਖੜ ਜੇ।
ਹੌਲੀ ਹੌਲੀ, ਹਾਂ, ਠੀਕ ਹੈ, ਠੀਕ ਹੈ।
ਦਾ ਹੋ ਗਿਆ ਆਪਣਾ ਜੌਂਡੀਅਰ ਏਜੰਸੀਆਂ ਦਾ ਹੋ ਗਿਆ ਟਰੈਕਟਰ ਤੇ ਇੱਕ ਆਪਣਾ ਪੁਰਾਣਾ ਟਰੈਕਟਰ ਹੋ ਗਿਆ ਜੀ, ਗੱਡੀ ਹੋ ਗਈ।
ਕਿਹੜੇ ਪਿੰਡ ਜਾ ਰਹੇ ਜੀ?
ਇਹ ਧੂੜ ਜਾ ਰਹੇ ਹਾਂ ਜੀ।
ਦੁਕਾਨ ਤੋਂ?
ਹਾਂਜੀ ਹਾਂਜੀ, ਧੂੜ ਜੀ।
ਧੰਨਵਾਦ ਬਾਈ ਜੀ।
ਠੀਕ ਹੈ ਜੀ।
ਵਿਰਸਾ ਸੰਭਾਲ, ਪੁਰਾਣੇ ਬਜ਼ੁਰਗ ਜਾਂਦੇ ਹੁੰਦੇ ਸੀ ਪਹਿਲਾਂ ਗੱਡਿਆਂ 'ਚ।
ਮੇਰਾ ਨਾਮ ਹੈ ਭੁਪਿੰਦਰ ਸਿੰਘ ਜੀ।
ਜੀ, ਪਿੰਡ?
ਪਿੰਡ ਹੈ ਆਪਣਾ ਦੁਗਾਲ ਖੁਰਦ ਜੀ।
ਕੀ ਮੈਟਰ ਸੀ ਜਿਹੜਾ ਆਪਣਾ ਨਾਨਕਾ ਮੇਲ ਸੀ, ਕਿਸ ਤਰ੍ਹਾਂ ਗਏ ਸੀ?
ਨਹੀਂ, ਸਾਡਾ ਮੈਟਰ ਸੀ ਬਈ ਜਿਹੜਾ ਆਪਣਾ ਇੱਕ ਤਾਂ ਪੁਰਾਣੇ ਸੱਭਿਆਚਾਰ ਨੂੰ ਸਾਂਭ ਕੇ ਰੱਖੀਏ ਤੇ ਦੂਜਾ ਅਮ, ਸੀ ਸਾਡਾ ਮੈਟਰ ਬਈ ਇਹਨੂੰ ਜੋੜ ਕੇ ਰੱਖੀਏ, ਆਪਣਾ ਸੱਭਿਆਚਾਰ ਆਪਣਾ ਅਲੋਪ ਹੁੰਦਾ ਜਾ ਰਿਹਾ ਹੈ। ਜਿਹੜੀ ਆਪਣੇ ਪੁਰਾਣੀਆਂ ਵਿਰਾਸਤਾਂ ਨੇ ਉਹਨੂੰ ਸਾਂਭ ਕੇ ਰੱਖੀਏ, ਉਹਨਾਂ ਪ੍ਰਤੀ ਆਪਣਾ ਪਿਆਰ ਪੈਦਾ ਹੋਵੇ। ਜਿਵੇਂ ਫਰਜ਼ ਕਰੋ ਚਾਰ ਦਿਨ ਪਹਿਲਾਂ ਡੀਜ਼ਲ ਦੀ ਆਈ ਨੌਬਤ, ਸਾਰੇ ਲੋਕ ਪੀਪੀਆਂ ਲੈ ਕੇ ਖੜ ਗਏ। ਜੇ ਉਹ ਨੌਬਤ ਪੈ ਜਾਵੇ ਗੱਡਿਆਂ ਵਾ- ਬ- ਗੱਡਿਆਂ ਨੂੰ ਜ- ਡੀਜ਼ਲ ਦੀ ਨਹੀਂ ਜ਼ਰੂਰਤ ਹੈਗੀ। ਇਹ ਆਪਣਾ ਸਾਧਨ ਹੈ, ਫਿਊਲ ਤੋਂ ਬਿਨਾਂ ਫ੍ਰੀ ਕਾਸਟ ਸਾਧਨ ਹੈ। ਅਸੀਂ ਕਦੋਂ ਮਰਜ਼ੀ ਜਾ ਸਕਦੇ ਹਾਂ, ਕੋਈ ਉਡੀਕ ਨਹੀਂ ਹੈਗੀ। ਆਨੰਦ ਆਇਆ, ਬਹੁਤ ਆਨੰਦ ਆਇਆ ਸਾਨੂੰ।
ਕਿੰਨੇ ਗੱਡੇ, ਕਿੰਨੇ ਟਰੈਕਟਰ, ਕਿਸ ਤਰ੍ਹਾਂ ਗਏ ਸੀ ਤੁਸੀਂ?
ਅਸੀਂ ਦੋ ਗੱਡੇ ਲੈ ਕੇ ਗਏ ਸੀ ਜੀ, ਦੋ ਪੁਰਾਣਾ ਮਾਡਲ ਆਪਣੇ ਟਰੈਕਟਰ ਨੇ ਦੀ ਜੀ, ਆਪਣੇ ਅਹ, ਤਾਏ ਚਾਚੇ ਨੇ।
ਵਗੈਰਾ।
ਪਹਿਰਾਵਾ ਆਪਣਾ ਪੰਜਾਬੀ ਕਲਚਰ ਦੇ ਅਕੋਰਡਿੰਗ, ਜਿਹੜਾ ਪਹਿਲਾਂ ਪੁਰਾਣਾ ਪਹਿਰਾਵਾ ਹੁੰਦਾ ਸੀ ਵਿਆਹ ਸ਼ਾਦੀ 'ਚ ਜੀ, ਆਪਣੇ ਕੁੜਤੇ ਚਾਦਰੇ ਦਾ ਪਹਿਰਾਵਾ ਤੇ ਹਾਂ, ਕਾਂਠੇ ਵਗੈਰਾ, ਘੱਗਰੇ ਜੀ, ਲੇਡੀਜ਼ ਦੇ ਜੀ, ਉਹਦੇ ਅਕੋਰਡਿੰਗ ਅਸੀਂ ਗਏ ਜੀ।
ਕੰਠੇ ਵਗੈਰਾ, ਕੈਂਠੇ ਵਗੈਰਾ ਹੋਰ? ਅੱਜ ਕੱਲ੍ਹ ਲੋਪ ਹੋ ਗਿਆ ਸਾਰਾ ਕੁਛ ਇਹ।
ਨਹੀਂ, ਅਲੋਪ ਤਾਂ ਦੁਬਾਰਾ ਲੈ- ਦੇਖੋ, ਇੱਕ ਜ- ਦਹੀਂ ਨੂੰ ਆਪਾਂ ਥੋੜੀ ਜਿਹੀ ਕੁ ਦਹੀਂ ਜਮਾਣ ਵਿੱਚ ਥੋੜਾ ਇੱਕ ਜਾਗ ਯਾਗ ਲਾਣਾ ਪੈਂਦਾ ਹੈ। ਜਦੋਂ ਆਪਾਂ ਯਾਗ ਲਾਉਂਦੇ ਹਾਂ, ਦਹੀਂ ਤਾਂ ਜੰਮ ਹੀ ਜਾਣੀ ਹੈ, ਕਿਉਂਕਿ ਲੋਕ ਦੁਬਾਰਾ ਫਿਰ ਵਿਰਾਸਤ ਵੱਲ ਆ ਰਹੇ ਨੇ।
ਹੂੰ
ਆਪਣੇ ਵਿਰਾ- ਅਮ ਵਿਰਾਸਤ ਜਿਹੜੀ ਆਪਾਂ ਸਾਂਭ ਕੇ ਰੱਖੀ ਹੈ। ਦੇਖੋ, ਪੰਜਾਬ ਦਾ ਨਾਂ ਤਾਂ ਵੱਡਾ ਹੈ ਕਿਉਂਕਿ ਇਹਨਾਂ ਨੇ ਵਿਰਾਸਤ ਸਾਂਭੀ ਹੋਈ ਹੈ, ਯੋਧੇ ਪੈਦਾ ਹੋਏ ਨੇ ਬਈ ਵਿਰਾਸਤ ਦੇ ਅਕੋਰਡਿੰਗ ਬਈ ਇਹ ਆਪਣਾ ਜਿਹੜਾ ਨਾਂ ਹੈ ਜਾਂ ਕਲਚਰ ਪ੍ਰਤੀ ਜਾਂ ਆਪਣੀਆਂ ਗੱਲਾਂ ਪ੍ਰਤੀ ਤਾਂ ਆਪਣਾ ਵਰਲਡ 'ਚ ਨਾਂ ਚੱਲਦਾ ਵੀ ਪੰਜਾਬ।
ਕੀ ਹੈਗੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਸੱਭਿਆਚਾਰ ਨੂੰ ਭੁੱਲ ਗਈ।
ਨੌ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਹੈ ਵੀ ਜਿੰਨੇ ਤੁਹਾਡੇ ਪੁਰਾਣੇ ਸਾਧਨ ਨੇ ਜਾਂ ਆਪਣੇ ਸੱਭਿਆਚਾਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਂਭ ਕੇ ਰੱਖੋ, ਫਜ਼ੂਲ ਖਰਚੇ ਤੋਂ ਬਚੋ। ਆਪਣੀ ਭਾਈਚਾਰਕ ਸਾਂਝ ਪੈਦਾ ਕਰਕੇ ਜਿਹੜੇ ਮੈਰਿਜ ਪੈਲਸਾਂ ਦੇ ਖਰਚੇ ਨੇ ਜਾਂ ਹੋਰ ਫਜ਼ੂਲ ਖਰਚੇ ਨੇ ਗੱਡੀਆਂ ਦੇ ਜਾਂ ਟਰੈਕਟਰਾਂ ਦੇ ਖਰਚੇ ਨੇ, ਉਹਨਾਂ ਨੂੰ ਛੱਡ ਕੇ ਕਰਜ਼ਾਈ ਨਾ ਹੋ।
ਆਨੰਦ ਜਿਹੜਾ ਆਇਆ, ਤੁਸੀਂ ਨਾਨਕਾ ਮੇਲ ਗਏ ਸੀ, ਕਿੰਨਾ ਕੁ ਆਨੰਦ ਮਿਲਿਆ ਤੁਹਾਨੂੰ?
ਆਨੰਦ ਬਹੁਤ ਤਕੜਾ ਆਨੰਦ ਆਇਆ, ਬਹੁਤ ਪਿਆਰ ਮਿਲਿਆ ਲੋਕਾਂ ਦਾ। ਲੋਕ ਕੋਠਿਆਂ ਤੇ ਚੜ੍ਹ ਕੇ, ਜਸਵਿੰਦਰ ਬਰਾੜ ਆਈ ਸੀ, ਉਹਨੂੰ ਤਾਂ ਕਹਿੰਦੇ ਦੇਖਣਾ ਤਾਂ ਯਾਰ ਸਾਡਾ ਤਾਂ ਉਰੀ ਨਜ਼ਾਰਾ ਪੂਰਾ ਹੋ ਗਿਆ, ਤੁਸੀਂ ਪੁਰਾਣੇ ਕਲਚਰ ਤੇ ਗੱਡਿਆਂ ਤੇ ਆਏ ਹੋ। ਕਹਿੰਦੇ ਤਬਦੀਲੀ ਆਊਗੀ ਜੀ ਲੋਕਾਂ ਦਾ।
ਕੀ ਲੱਗਦਾ ਤਬਦੀਲੀ ਆਊਗੀ ਆਉਣ ਵਾਲੇ ਸਮੇਂ 'ਚ?
ਚਲੋ ਮਨ ਬ- ਜਿਹੜੇ ਬੰਨੇ ਹਰੇਕ ਦਾ ਮਨ ਬਦਲਦਾ ਜੀ। ਉਹ ਕਹਿੰਦੇ ਯਾਰ ਸਾਨੂੰ ਦੇ ਦੋਗੇ ਗੱਡੇ ਨਾਨਕਾ ਨੇ ਮੇਲ ਵਾਸਤੇ? ਮੈਂ ਕਿਹਾ ਯਾਰ ਦੇਵਾਂਗੇ ਕਿਉਂ ਨਹੀਂ, ਤੁਸੀਂ ਸਾਡੇ ਕਲਚਰ।
ਅਸੀਂ ਦਗਾਲ ਪਿੰਡ ਤੋਂ ਜੀ, ਦਗਾਲ ਪਾਤੜਾਂ ਲਵੇ, ਦਗਾਲ ਕਾਲੇ ਕੀ ਵੀ ਕਹਿੰਦੇ ਨੇ ਜੀ। ਉਰੋਂ ਅਸੀਂ ਧੂੜ ਪਿੰਡ ਗਏ ਹਾਂ ਜੀ।
ਜੀ,
ਦੋ ਮਿੰਟ ਗੱਲ ਸੁਣੀ।
ਕਿਵੇਂ ਲੱਗਿਆ ਜਿਵੇਂ ਨਾਨਕਾ ਮੇਲ ਗਏ, ਕੀ ਕੁਛ ਸਮਾਨ ਤੇ ਲੈ ਕੇ ਗਏ ਹੋ, ਕਿਸ ਤਰ੍ਹਾਂ ਦਾ ਪਹਿਰਾਵਾ ਸੀ,
ਹਾਂਜੀ, ਇਹਦੇ ਵਿੱਚ ਪੰਜਾਬੀ ਪਹਿਰਾਵਾ ਜੀ, ਕੁੜਤੇ ਚਾਦਰੇ ਤੇ ਦੋ ਪੁਰਾਣੇ ਟਰੈਕਟਰ, ਦੋ ਗੱਡੇ ਜੀ ਪੁਰਾਣੇ, ਤੇ ਪੁਰਾਣੀ ਸੱਭਿਆਚਾਰ ਨਾਲ ਜਿਹੜੇ ਗੀਤ ਨੇ ਜੀ ਉਹ ਗਾਏ ਗਏ ਨੇ ਤੇ ਪੰਜਾਬੀ ਢੋਲ ਜੀ ਨਾਲ।
ਕਾਹ ਤੇ ਗਏ ਸੀ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ?
ਅਸੀਂ ਆਪਣਾ ਟਰੈਕਟਰ ਟਰੈਲੀਆਂ ਤੇ ਆਪਣਾ ਗੱਡਿਆਂ ਤੇ ਗਏ ਸੀ ਜੀ।
ਗੱਡੇ, ਪੁਰਾਣੇ ਗੱਡੇ ਕਿਵੇਂ ਲੱਗ ਰਹੇ ਸੀ ਜਿਵੇਂ ਤੁਸੀਂ ਜਾ ਰਹੇ ਸੀ, ਮਹਿਸੂਸ ਕਿਸ ਤਰ੍ਹਾਂ ਦਾ ਹੋ ਰਿਹਾ ਸੀ?
ਹਾਂਜੀ ਹਾਂਜੀ। ਹਾਂ, ਲੋਕਾਂ ਨੇ ਬਹੁਤ ਮਹਿਸੂਸ ਕੀਤਾ ਜੀ, ਖੁਸ਼ੀ ਮਨਾਈ, ਕਿਉਂਕਿ ਧੂੜ ਪਿੰਡ ਦੇ ਵਿੱਚ ਸਾਰਾ ਪਿੰਡ ਹੀ ਜਿਹੜਾ ਗਲੀਆਂ ਤੋਂ ਬਾਹਰ ਆ ਗਿਆ ਸੀ ਦੇਖਣ ਲਈ। ਲੋਕਾਂ ਨੇ ਬਹੁਤ ਪੁੱਛਿਆ ਸੀ ਬਹੁਤ, ਕਹਿੰਦੇ ਸਾਨੂੰ ਵਧੀਆ ਲੱਗਿਆ।
ਅੱਜ ਕੱਲ੍ਹ ਲੋਪ ਹੋ ਗਿਆ ਸਾਰਾ ਕੁਛ।
ਨਹੀਂ, ਅੱਜ ਕੱਲ੍ਹ ਲੋਕ ਮੁੜਨ ਲੱਗ ਗਏ, ਪਰ ਸਮੱਸਿਆ ਇਹ ਹੋ ਗਈ ਲੋਕਾਂ ਨੂੰ ਜਿਹੜਾ ਪੁਰਾਣਾ ਸਮਾਨ ਮਿਲ ਨਹੀਂ ਰਿਹਾ ਜੀ।
ਹਾਂ,
ਜ਼ਿਆਦਾ ਇਹ ਹੋ ਗਈ, ਲੋਕ ਚਾਹੁੰਦੇ ਹਰ ਇੱਕ ਆ ਵੀ ਅਸੀਂ ਗੱਡੇ ਲੈ ਕੇ ਜਾਈਏ, ਪੁਰਾਣੇ ਬੋਤੇ ਲੈ ਕੇ ਜਾਈਏ, ਘੋੜੀਆਂ ਲੈ ਕੇ ਜਾਈਏ, ਪਰ ਉਹਨਾਂ ਨੂੰ ਜਿਹੜਾ ਸਮਾਨ ਹੈ ਜਿਹੜਾ ਪੰਜਾਬ ਦੇ ਵਿੱਚ ਮਿਲ ਨਹੀਂ ਰਿਹਾ ਜੀ।
ਤੁਸੀਂ ਜੇ ਕੋਈ ਲੋੜਵੰਦ ਤੁਹਾਨੂੰ ਆਉਂਦਾ ਤੁਹਾਡੇ ਕੋਲੇ, ਤੁਸੀਂ ਆਪਦੀ ਸਪੋਰਟ ਕਰੋਗੇ ਇਸ ਤਰ੍ਹਾਂ ਮੋੜਨ ਵਾਸਤੇ ਲੋਕਾਂ ਨੂੰ?
ਹਾਂ ਹਾਂ, ਜ਼ਰੂਰ ਜੀ, ਜ਼ਰੂਰ। ਆਪਣੇ ਸੱਭਿਆਚਾਰ ਨੂੰ ਜੋੜਨ ਲਈ ਅਸੀਂ ਪੂਰੀ ਮਦਦ ਕਰਾਂਗੇ ਜੀ, ਜਿਹੀ ਜੀ ਵੀ ਲੋੜ ਹੈ ਜੀ, ਸਾਥ ਦੇਵਾਂਗੇ ਜੀ ਪੂਰਾ।
ਅਸੀਂ ਜੀ ਪੁਰਾਣੇ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਇਆਂ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਸਾਡੇ ਜਿਹੜੇ ਪੁਰਾਣੇ ਰੀਤੀ ਰਿਵਾਜ ਆ, ਉਹ ਸਾਰੇ ਖਤਮ ਹੋ ਗਏ। ਉਹਨਾਂ ਨੂੰ ਲੈ ਕੇ ਅਸੀਂ ਅੱਜ ਬੜੇ ਉਤਸ਼ਾਹ ਨਾਲ ਪੁਰਾਣੇ ਕਲਚਰ ਨੂੰ ਲੈ ਕੇ ਨਾਲ ਚੱਲ ਰਹੇ ਹਾਂ। ਇਸ ਕਰਕੇ ਅਸੀਂ ਨਾਨਕਾ ਮੇਲ ਅੱਜ ਗੱਡਿਆਂ ਤੇ, ਟਰਾਲੀਆਂ ਤੇ ਪੂਰੇ ਇੰਜੋਏ ਨਾਲ, ਪੂਰੇ ਮਾਹੌਲ ਨੂੰ ਖੁਸ਼ੀ ਵਾਲਾ ਬਣਾ ਕੇ ਲੈ ਕੇ ਜਾ ਰਹੇ ਹਾਂ ਜੀ।
ਪੁਰਾਣੇ ਸੱਭਿਆਚਾਰ ਨੂੰ ਲੋਕ ਭੁੱਲ ਗਏ, ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਉਪਰਾਲੇ ਲੋਕਾਂ ਨੂੰ ਕੀਤੇ ਜਾਣਗੇ।
ਸਾਨੂੰ ਜ਼ੋਰ ਲੱਗੂਗਾ ਜੀ ਇਹ ਜਿਹੇ ਉਪਰਾਲੇ ਕਰਕੇ ਲੋਕਾਂ ਨੂੰ ਉਤਸ਼ਾਹਿਤ ਕਰੀਏ, ਆਪਣੇ ਪੁਰਾਣੇ ਵਿਰਸੇ ਨਾਲ ਜੋੜੀਏ ਉਹਨਾਂ ਨੂੰ, ਜੋ ਕਿ ਨਵੀਂ ਜਨਰੇਸ਼ਨ ਹੈ, ਨਵੇਂ ਯੁੱਗ ਦੇ ਵਿੱਚ ਸਭ ਆਪਣਾ ਪੁਰਾਣਾ ਸੱਭਿਆਚਾਰ ਨੂੰ ਅਲੋਪ ਕਰ ਚੁੱਕਾ, ਉਸ ਨੂੰ ਪ੍ਰਫੁੱਲਤ ਕਰਨ ਲਈ ਅੱਜ ਅਸੀਂ ਇਹ ਪੁਰਾਣਾ ਕਲਚਰ ਨਾਲ ਲੈ ਕੇ ਲੋਕਾਂ ਨੂੰ ਦਿਖਾ ਰਹੇ ਹਾਂ।